ਸੋਚਿਆ ਸੀ ਕਿ ਮੈਂ ਕਿਹਾ ਮੇਰੇ ਆਲੇ ਤੋਂ ਕੋਈ ਨਹੀਂ ਆ। ਮੈਂ ਸੋਚਦੀ ਸੀ ਕਿ ਬਹੁਤ ਵਧੀਆ ਫੀਲ ਹੋਇਆ ਜੀ ਮੈਨੂੰ, ਇਹਨਾਂ ਨੇ ਹੈਲਪ ਕੀਤੀ ਜੀ। ਮੈਂ ਸੋਚਿਆ ਨਹੀਂ, ਅੱਜ ਕੱਲ੍ਹ ਪਰਸਨ ਸੋਚ ਸਮਝ ਕੇ ਹੈਲਪ ਕਰਦੇ ਆ ਜੀ।
ਜੀ।
ਜੀ ਇਹਨਾਂ ਨੇ ਕੀਤੀ, ਐਵੇਂ ਲੱਗਿਆ ਨਹੀਂ ਕੋਈ ਦੋਗਲਾ ਜਿਹਾਪਨ, ਨਹੀਂ ਜੀ, ਆਪਣਾਪਨ ਜਿਹਾ ਲੱਗਿਆ ਇਹਨਾਂ ਦੇ ਵਿੱਚ ਜੀ ਮੈਨੂੰ।
ਜੀ।
ਹਾਂਜੀ।
ਜੀ, ਜਦੋਂ ਪਹਿਲੀ ਵਾਰ ਇਹਨਾਂ ਨੂੰ ਤੁਸੀਂ ਦੇਖਿਆ ਸੀ, ਤੁਹਾਡੀ ਹੈਲਪ ਕੀਤੀ ਸੀਗੀ, ਠੀਕ ਹੈ ਜੀ, ਜਦੋਂ ਪਹਿਲੀ ਵਾਰ ਮੁਲਾਕਾਤ ਹੋਈ ਸੀ, ਤੁਹਾਨੂੰ ਪਤਾ ਸੀਗਾ ਕਿ ਇਹਨਾਂ ਦੇ ਨਾਲ ਤੁਹਾਡੀ ਮੈਰਿਜ ਹੋ ਜਾਣੀ?
ਨਹੀਂ ਜੀ, ਬਿਲਕੁਲ ਨਹੀਂ ਪਤਾ ਸੀ ਜੀ। ਮੈਂ ਤਾਂ ਅਜੇ ਸੋਚਿਆ ਨਹੀਂ ਸੀ, ਬਸ ਪਰਮਾਤਮਾ ਨੇ ਸਾਨੂੰ ਇੱਥੇ ਤੱਕ ਮਿਲਾਤਾ ਜੀ। ਬਹੁਤ ਹੁਣ ਖੁਸ਼ ਹੈਗੇ ਆ ਜੀ।
ਜੀ।
ਹਾਂਜੀ।
ਬਾਈ ਜੀ, ਤੁਹਾਨੂੰ ਪਤਾ ਸੀਗਾ?
ਨਹੀਂ ਨਹੀਂ ਸਰ, ਇਹਦੇ ਬਾਰੇ ਮੈਨੂੰ ਕੁਝ ਨਹੀਂ ਪਤਾ ਸੀ, ਨਾ ਕੋਈ ਆਈਡੀਆ ਸੀ, ਨਾ ਕੋਈ ਦਿਮਾਗ ਦੇ ਵਿੱਚ ਸੀਗੀ ਹੈ ਨਾ ਕਿ ਸਾਡੀ ਮੈਰਿਜ ਹੋਏਗੀ।
ਜੀ।
ਪਰ ਕਹਿੰਦੇ ਆ ਨਾ, ਜੋ ਪਰਮਾਤਮਾ ਨੇ ਲਿਖਿਆ ਉਹ ਹੋਣਾ।
ਜੀ।
ਜੀ, ਉਹਨਾਂ ਦੀ ਰਜ਼ਾ ਦੇ ਸਾਹਮਣੇ ਸਭ ਕੁਝ ਵਧੀਆ ਕਰਦੇ ਆ ਉਹ।
ਜੀ। ਬਾਈ ਜੀ, ਨੰਬਰ ਕਿਹਨਾਂ ਨੇ ਦਿੱਤਾ ਸੀਗਾ? ਤੁਸੀਂ ਦੱਸਦੇ ਪਏ ਸੀਗੇ ਫੋਨ ਨੰਬਰ ਵੀ ਐਕਸਚੇਂਜ ਹੋਏ ਤੁਹਾਡੇ।
ਜੀ, ਉਹ ਪਹਿਲ ਮੈਂ ਹੀ ਕਰੀ ਸੀਗੀ।
ਜੀ।
ਹਾਂ, ਮੈਂ ਇਹਨਾਂ ਨੂੰ ਕਿਹਾ ਸੀਗਾ, ਮੈਂ ਕਿਹਾ ਤੁਹਾਨੂੰ ਲੁਧਿਆਣੇ ਕਦੇ ਕਿਸੇ ਚੀਜ਼ ਦੀ ਲੋੜ ਪਵੇ ਤਾਂ ਮੈਨੂੰ ਫ- ਤੁਸੀਂ ਫੋਨ ਕਰ ਦਿਓ, ਮੈਂ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੋ ਜਾਊਂਗਾ।
ਜੀ।
ਹਾਂਜੀ, ਹੈਲਪ ਦੇ ਤੌਰ ਤੇ ਦਿੱਤਾ ਸੀ ਉਦੋਂ ਨੰਬਰ, ਇਹ ਸੋਚ ਕੇ ਨਹੀਂ ਦਿੱਤਾ ਸੀ ਕਿ ਸਾਡੀ ਗੱਲਬਾਤ ਹੋਵੇ ਜਾਂ ਕਿੱਦਾਂ।
ਜੀ।
ਬਸ ਇੱਕ ਹੈਲਪ ਕਰਨ ਦੇ ਤੌਰ ਤੇ ਨੰਬਰ ਦਿੱਤਾ ਸੀ ਮੈਂ ਇਹਨਾਂ ਨੂੰ।
ਜੀ।
ਜੀ।
ਬਾਈ
ਫਿਰ ਜਿਵੇਂ ਮੰਨ ਲਓ ਕਿ ਹਨਾ ਕੋਈ ਮਨ ਦੁਖੀ ਹੁੰਦਾ ਬੰਦੇ ਦਾ, ਇੱਕ ਦੂਜੇ ਦਾ ਮਨ ਦੁਖੀ ਹੁੰਦਾ ਤਾਂ ਇੱਕ ਦੂਜੇ ਨਾਲ ਗੱਲ ਕਰ ਲੈਣੀ ਅਸੀਂ ਆਪਸ ਦੇ ਵਿੱਚ।
ਜੀ।
ਉਹਦਾ ਅਟੈਚਮੈਂਟ ਸਾਡੀ ਵੱਧਦੀ ਗਈ ਹੈ ਇੱਕ ਦੂਜੇ ਵੱਲ।